ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਲੁਧਿਆਣਾ ਦੇ ਪੰਜ ਪਿੰਡਾਂ ਦੇ ਵਿੱਚ ਇੱਕ ਸੌ ਵੀਹ ਕਰੋੜ ਰੁਪਏ ਤੋਂ ਜ਼ਿਆਦਾ ਇੱਕ ਘਪਲਾ ਹੋਇਆ। ਦੋਸ਼ੀ ਅਫਸਰਾਂ ਦੇ ਖਿਲਾਫ ਤੇ ਮੁਲਾਜ਼ਮਾਂ ਦੇ ਖਿਲਾਫ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਜਿਸ ਵਿਅਕਤੀ ਵੱਲੋਂ ਇਹ ਕੇਸ ਉਜਾਗਰ ਕੀਤਾ ਗਿਆ, ਉਸੇ ਵਿਅਕਤੀ ਨੂੰ ਹੁਣ ਉਸ ਦੇ ਪਰਿਵਾਰ ਸਮੇਤ ਉਸ ਨੂੰ ਭਾਰੀ ਖਤਰਾ। ਉਹ ਮੁੜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਨੇ ਤੇ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਮੰਤਰੀ, ਸੀਨੀਅਰ ਅਧਿਕਾਰੀਆਂ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਲੁਧਿਆਣਾ ਜ਼ਿਲ੍ਹਾ ਦੇ ਬਲਾਕ ਦੋ ਦੇ ਅਧੀਨ ਆਉਂਦੇ ਪੰਜ ਛੇ ਪਿੰਡਾਂ ਦੇ ਵਿੱਚ ਇਹ ਕਾਫੀ ਮੋਟੀ ਰਕਮ ਆ, ਜਿਹੜਾ ਅੰਦਾਜ਼ਨ ਇੱਕ ਸੌ ਵੀਹ ਕਰੋੜ ਰੁਪਏ ਆ। ਹਾਲਾਂਕਿ ਇਸ ਦੀ ਜਿਹੜੀ ਜਾਂਚ ਵੀ ਸਰਕਾਰ ਵੱਲੋਂ ਕਰਵਾਈ ਗਈ ਸੀ ਔਰ ਰਿਪੋਰਟ ਸਰਕਾਰ ਤੱਕ ਪਹੁੰਚ ਗਈ, ਲੇਕਿਨ ਫਿਰ ਵੀ ਜਿਹੜੇ ਜ਼ਿੰਮੇਵਾਰ, ਚਾਹੇ ਉਹ ਪੰਚਾਇਤ ਸਰਪੰਚ ਸੀ, ਪੰਚਾਇਤਾਂ ਦੇ ਪੰਚ ਸੀ ਜਾਂ ਸਰਪੰਚ ਜਾਂ ਪੰਚਾਇਤਾਂ ਦੇ ਸੈਕਟਰੀ ਜਾਂ ਬੀਡੀਪੀਓ, ਸਰਕਾਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਇਲਜ਼ਾਮ ਲੱਗੇ ਨੇ ਕਿ ਉਹ ਹੁਣ ਜਿਹੜੇ ਅਫਸਰ ਬਚ ਗਏ ਨੇ ਸਰਕਾਰ ਦੀ ਮਿਲੀ ਭੁਗਤ ਦੇ ਨਾਲ, ਉਹ ਸ਼ਿਕਾਇਤਕਰਤਾ ਤੇ ਡਰ ਬਣਾ ਰਹੇ ਨੇ। ਪੂਰਾ ਪਰਿਵਾਰ ਸ਼ਿਕਾਇਤਕਰਤਾ ਖੁਦ ਡਰੇ ਹੋਏ ਨੇ। ਪੂਰੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਸੌ ਵੀਹ ਕਰੋੜ ਰੁਪਏ ਦੇ ਘਪਲੇ ਦੇ ਵਿੱਚ ਸੂਬੇ ਦੇ ਪੰਚਾਇਤ ਮੰਤਰੀ ਅਤੇ ਸਰਕਾਰ ਦੇ ਸੀਨੀਅਰ ਅਧਿਕਾਰੀਆਂ ਨੂੰ ਪੰਜਾਬ ਸਰਕਾਰ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ। ਵਿਭਾਗੀ ਅਧਿਕਾਰੀਆਂ ਨੂੰ ਹੁਣ ਜਵਾਬ ਦੇਣਾ ਪਏਗਾ। ਲੁਧਿਆਣਾ ਦੇ ਬਲਾਕ ਦੋ ਦੇ ਸਾਹਮਣੇ ਆਏ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਰੁਪਏ ਦੇ ਘਪਲੇ ਦੇ ਮਾਮਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਖਤ ਟਿੱਪਣੀ ਕੀਤੀ ਹੈ ਤੇ ਸਖਤ ਆਦੇਸ਼ ਵੀ ਦਿੱਤੇ ਨੇ, ਜਿਸ ਦੇ ਚੱਲਦਿਆਂ ਉਹਨਾਂ ਨੇ ਪੰਜਾਬ ਸਰਕਾਰ, ਸੂਬੇ ਦੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੋਧ ਅਤੇ ਕਈ ਵਿਭਾਗੀ ਅਧਿਕਾਰੀਆਂ ਨੂੰ ਵੀ ਜਿਹੜਾ ਵਾ ਨੋਟਿਸ ਜਾਰੀ ਕਰ ਦਿੱਤਾ ਹੈ। ਇਹਨਾਂ ਵਿਭਾਗੀ ਅਧਿਕਾਰੀਆਂ ਦੇ ਵਿੱਚ ਡਾਇਰੈਕਟਰ ਲੈਵਲ ਤੋਂ ਲੈ ਕੇ ਪ੍ਰਮੁੱਖ ਸਕੱਤਰ ਤੱਕ ਦੇ ਅਧਿਕਾਰੀ ਨੇ ਜਿਹੜੇ ਸੰਬੰਧਿਤ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਨਾਲ ਤਾਲੁਕ ਰੱਖਦੇ ਨੇ। ਇਹਨਾਂ ਸਭ ਜਾਣਿਆਂ ਨੂੰ ਹਾਈ ਕੋਰਟ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਹਾਈ ਕੋਰਟ ਵੱਲੋਂ ਨੋਟਿਸ ਜਾਰੀ ਕਰਦੇ ਹੋਏ ਹੀ ਜਿਹੜਾ ਵਾ ਜ਼ਿੰਮੇਵਾਰ ਅਧਿਕਾਰੀ ਅਤੇ ਮੰਤਰੀ ਤੇ ਸਰਕਾਰ ਕੋਲੋਂ ਜਿਹੜਾ ਵਾ ਜਵਾਬ ਵੀ ਮੰਗਿਆ ਗਿਆ। ਜਦੋਂ ਇਹ ਮਾਮਲਾ ਉਜਾਗਰ ਹੋਇਆ ਸੀ ਤੇ ਉਸ ਸਮੇਂ ਪੰਚਾਇਤ ਅਧਿਕਾਰੀ ਨਵਦੀਪ ਕੌਰ ਵੱਲੋਂ ਮੁੱਢਲੀ ਪੜਤਾਲ ਕੀਤੀ ਗਈ ਸੀ, ਜਿਹੜੀ ਨਵਦੀਪ ਕੌਰ ਉਹਨਾਂ ਨੇ ਮੁੱਢਲੀ ਪੜਤਾਲ ਕਰਕੇ ਸੀਨੀਅਰ ਅਧਿਕਾਰੀਆਂ ਤੇ ਪੰਜਾਬ ਸਰਕਾਰ ਨੂੰ ਸੌਂਪ ਦਿੱਤੀ ਸੀ। ਫਿਰ ਇਹ ਜਾਂਚ ਉਸ ਸਮੇਂ ਦੇ ਡਾਇਰੈਕਟਰ ਸ਼ਾਮਲਾਟ ਸੈੱਲ ਜਗਵਿੰਦਰ ਸਿੰਘ ਸੰਧੂ, ਜਿਹੜੇ ਹੁਣ ਸੇਵਾ ਮੁਕਤ ਹੋ ਚੁੱਕੇ ਨੇ, ਉਹਨਾਂ ਨੂੰ ਰਿਪੋਰਟ ਭੇਜੀ ਸੀ ਤੇ ਫਿਰ ਜਗਵਿੰਦਰ ਸਿੰਘ ਸੰਧੂ ਹੋਣਾਂ ਨੇ ਫਾਈਨਲ ਰਿਪੋਰਟ, ਜਾਂਚ ਰਿਪੋਰਟ ਉਹ ਪੰਜਾਬ ਸਰਕਾਰ ਨੂੰ ਸੌਂਪ ਦਿੱਤੀ ਸੀ। ਜਾਂਚ ਵਿੱਚ ਪੰਚਾਇਤ ਵਿਭਾਗ ਦੇ ਸਕੱਤਰਾਂ ਨੇ ਪੰਜ ਪਿੰਡਾਂ ਦਾ ਰਿਕਾਰਡ ਪੇਸ਼ ਹੀ ਨਹੀਂ ਕੀਤਾ ਸੀ, ਜੋ ਅੱਜ ਤੱਕ ਸਰਕਾਰੀ ਰਿਕਾਰਡ ਵਿੱਚੋਂ ਗਾਇਬ ਹੈ। ਪਟੀਸ਼ਨਕਰਤਾ ਨੇ ਦੱਸਿਆ ਕਿ ਲੁਧਿਆਣੇ ਦੇ ਪਿੰਡ ਸਲੇਮਪੁਰ, ਸੇਖੇਵਾਲਾ, ਸੇਲਕਿਆਨਾ, ਬੌਕੜ ਗੁਜਰਾ, ਤੇ ਧਨਾਂਸੂ ਅਤੇ ਕੜਿਆਣਾ ਖੁਰਦ ਵਿੱਚੋਂ ਪੰਜ ਜਿਹੜੀਆਂ ਪਿੰਡਾਂ ਦਾ ਸਰਕਾਰੀ ਰਿਕਾਰਡ ਪੰਚਾਇਤ ਵਿਭਾਗ ਦੇ ਸਕੱਤਰ ਜਿਨ੍ਹਾਂ ਤੇ ਦੋਸ਼ ਲਗਾਏ ਗਏ ਨੇ, ਉਹਨਾਂ ਵਿੱਚ ਬੱਗਾ ਸਿੰਘ ਅਤੇ ਇੱਕ ਸਸਪੈਂਡ ਅਧਿਕਾਰੀ ਜਸ਼ਨਦੀਪ ਚੰਦੇਲ ਤੇ ਦੋਸ਼ ਲੱਗੇ ਸੀ ਕਿ ਇਹਨਾਂ ਨੇ ਖੁਰਦ-ਬੁਰਦ ਕਰ ਦਿੱਤਾ ਹੈ। ਪੰਚਾਇਤ ਮੰਤਰੀ ਅਤੇ ਵਿਭਾਗੀ ਅਫਸਰਾਂ ਨੂੰ ਪਟੀਸ਼ਨ ਕਰਤਾ ਵੱਲੋਂ ਵਾਰ-ਵਾਰ ਸ਼ਿਕਾਇਤਾਂ ਵੀ ਦਿੱਤੀਆਂ ਗਈਆਂ, ਲੇਕਿਨ ਕੋਈ ਫਾਇਦਾ ਹੀ ਨਹੀਂ ਹੋਇਆ, ਜਿਸ ਤੋਂ ਚੱਲਦਿਆਂ ਫਿਰ ਪਟੀਸ਼ਨ ਕਰਤਾ ਨੇ ਹਾਈ ਕੋਰਟ ਦੇ ਵਿੱਚ ਜਿਹੜੇ ਆਪਣੇ ਵਕੀਲ ਦੀਪਕ ਨਾਇਰ ਦੇ ਜ਼ਰੀਏ ਦਰਵਾਜ਼ਾ ਖੜਕਾਇਆ ਤੇ ਸਰਕਾਰ ਨੇ ਵੀ ਆਪਣੀਆਂ ਦਲੀਲਾਂ ਦਿੱਤੀਆਂ ਤੇ ਉੱਧਰ ਪਟੀਸ਼ਨ ਕਰਤਾ ਦੇ ਵਕੀਲ ਨੇ ਵੀ ਬਥੇਰੀਆਂ ਦਲੀਲਾਂ ਦਿੱਤੀਆਂ, ਜਿਹਦੇ ਚੱਲਦਿਆਂ ਫਿਰ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਸੀਨੀਅਰ ਅਧਿਕਾਰੀਆਂ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨਾਲ ਸੰਬੰਧ ਰੱਖਣ ਵਾਲੇ ਅਫਸਰਾਂ ਅਤੇ ਤਰਨਪ੍ਰੀਤ ਸਿੰਘ ਸੋਂਧ ਜੋ ਸੂਬੇ ਦੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਨੇ, ਉਹਨਾਂ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ। ਪਟੀਸ਼ਨਕਰਤਾ ਨੇ ਕੋਰਟ ਵਿੱਚ ਇਹ ਵੀ ਜ਼ਿਕਰ ਕੀਤਾ ਕਿ ਜਦੋਂ ਉਹਨਾਂ ਨੇ ਘੁਟਾਲਾ ਘਪਲਾ ਉਜਾਗਰ ਕੀਤਾ ਤਾਂ ਉਸ ਦੀ ਵਜ੍ਹਾ ਦੇ ਨਾਲ ਸੰਬੰਧਿਤ ਮਹਿਕਮੇ ਦੇ ਅਫਸਰ, ਕਰਮਚਾਰੀ ਅਤੇ ਠੇਕੇਦਾਰ ਫਰਮਾਂ ਦੇ ਮਾਲਕ ਉਹਨਾਂ ਨੂੰ ਡਰਾ ਧਮਕਾ ਰਹੇ ਨੇ, ਇਸ ਕਰਕੇ ਉਸ ਨੂੰ ਆਪਣੇ ਪਰਿਵਾਰ ਸਮੇਤ ਇਹਨਾਂ ਲੋਕਾਂ ਤੋਂ ਖਤਰਾ। ਹਾਈ ਕੋਰਟ ਨੇ ਪਟੀਸ਼ਨਕਰਤਾ ਦੀ ਜਾਨ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਇਹ ਕਿਹਾ ਕਿ ਪੜਤਾਲ ਜਿਹੜੀ ਹੈ ਕਾਨੂੰਨ ਮੁਤਾਬਕ ਜਿਹੜੀ ਉਚਿਤ ਕਾਰਵਾਈ ਕਰਨ ਦੇ ਵੀ ਹਾਈ ਕੋਰਟ ਵੱਲੋਂ ਨਿਰਦੇਸ਼ ਦਿੱਤੇ ਗਏ ਨੇ। ਹੁਣ ਸਵਾਲ ਆ ਕਿ ਇੱਕ ਸੌ ਵੀਹ ਕਰੋੜ ਰੁਪਏ ਦਾ ਘਪਲਾ ਹੋਇਆ ਹੋਵੇ ਔਰ ਕਰੀਬ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੋਵੇ, ਇਸ ਦੇ ਬਾਵਜੂਦ ਵੀ ਜਿਹੜੇ ਕਈ ਮੰਤਰੀ ਬਦਲ ਚੁੱਕੇ ਨੇ। ਇਹਦੇ 'ਚ ਪਹਿਲਾਂ ਜਿਹੜੇ ਨੇ ਮੰਤਰੀ ਜਿਹੜੇ ਨੇ ਕੁਲਦੀਪ ਸਿੰਘ ਧਾਲੀਵਾਲ, ਲਾਲਜੀਤ ਸਿੰਘ ਭੁੱਲਰ ਤੇ ਹੁਣ ਤਰਨਪ੍ਰੀਤ ਸਿੰਘ ਸੋਂਧ ਨੇ। ਮੰਤਰੀ ਬਦਲ ਗਏ, ਡਾਇਰੈਕਟਰ ਬਦਲ ਗਏ, ਸੈਕਟਰੀ ਬਦਲ ਗਏ, ਲੇਕਿਨ ਇਹ ਜਿਹੜੇ ਜ਼ਿੰਮੇਵਾਰ ਅਫਸਰ ਜਾਂ ਅਧਿਕਾਰੀ ਸੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੀ ਨਹੀਂ ਕੀਤੀ ਗਈ। ਹਾਲਾਂਕਿ ਇੱਕ ਸੌ ਵੀਹ ਕਰੋੜ ਦਾ ਘਪਲਾ ਹੋਇਆ ਹੋਵੇ ਤੇ ਸਰਕਾਰ ਨੂੰ ਭਾਜੜਾਂ ਪੈ ਜਾਣੀਆਂ ਚਾਹੀਦੀਆਂ ਸੀ। ਜਿਹੜੇ ਜ਼ਿੰਮੇਵਾਰ ਲੋਕ ਨੇ, ਚਾਹੇ ਪਿੰਡਾਂ ਦੀਆਂ ਪੰਚਾਇਤਾਂ ਸੀ, ਉੱਥੋਂ ਦੇ ਪੰਚ ਸੀ, ਸਰਪੰਚ ਸੀ ਜਾਂ ਗ੍ਰਾਮ ਸਕੱਤਰ ਸੀ ਜਾਂ ਪੰਚਾਇਤ ਸੈਕਟਰੀ ਸੀ, ਪੰਚਾਇਤ ਅਫਸਰ ਸੀ ਜਾਂ ਬੀ ਡੀ ਪੀ ਓ ਸੀ, ਜੋ ਵੀ, ਉਹਨਾਂ ਦੇ ਖਿਲਾਫ ਸਰਕਾਰ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ। ਹਾਲਾਂਕਿ ਸਰਕਾਰ ਨੇ ਪੜਤਾਲ ਵੀ ਕਰਵਾਈ ਸੀ, ਪੜਤਾਲ ਦੇ ਵਿੱਚ ਦੋਸ਼ੀ ਪਾਏ ਗਏ ਸੀ, ਚਾਰ ਪੰਜ ਬੀ ਡੀ ਪੀ ਓ ਦੋਸ਼ੀ ਪਾਏ ਗਏ ਸੀ, ਪੰਚਾਇਤ ਸੈਕਟਰੀ ਜਿਹੜੇ ਦੋਸ਼ੀ ਪਾਏ ਗਏ ਸੀ, ਲੇਕਿਨ ਪੋਲੀਟੀਕਲ ਲੋਕਾਂ ਦੀ ਮਦਦ ਦੇ ਨਾਲ ਫਿਰ ਉਹ ਬਚ ਗਏ ਤੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਉਲਟਾ ਪਟੀਸ਼ਨ ਦੇ ਵਿੱਚ ਦੋਸ਼ ਲਗਾਏ ਗਏ ਨੇ ਕਿ ਉਹਨਾਂ ਨੂੰ ਘਪਲਾ ਉਜਾਗਰ ਕਰਨਾ ਜਿਹੜਾ ਵਾ ਉਹ ਮਹਿੰਗਾ ਦਿਖਾਈ ਦੇ ਰਿਹਾ। ਹਾਲਾਂਕਿ ਇਹੋ ਜਿਹੇ ਲੋਕਾਂ ਨੂੰ ਤੇ ਸਰਕਾਰ ਵੱਲੋਂ ਸਨਮਾਨ ਕਰਨਾ ਚਾਹੀਦਾ, ਜਿਹੜੇ ਵੱਡੇ ਵੱਡੇ ਜਿਹੜੇ ਘਪਲੇ ਨੇ ਉਹ ਉਜਾਗਰ ਕਰਕੇ ਸਰਕਾਰ ਦੇ ਸਾਹਮਣੇ ਰੱਖਦੇ ਨੇ, ਪਰ ਉਲਟਾ ਫਿਰ ਇਹੋ ਜਿਹੇ ਲੋਕਾਂ ਨੂੰ ਹੀ ਜਿਹੜਾ ਵਾ ਉਹ ਵਿਵਾਦਾਂ ਵਿੱਚ ਜਿਹੜੇ ਨੇ ਉਹ ਡਰ ਦੇ ਮਾਰੇ ਘਿਰ ਜਾਂਦੇ ਹੈਗੇ ਨੇ ਕਿ ਜਿਵੇਂ ਪਟੀਸ਼ਨ ਕਰਤਾ ਨੂੰ ਹਾਈ ਕੋਰਟ ਦੇ ਵਿੱਚ ਜਿਹੜਾ ਵਾ ਦਰਵਾਜ਼ਾ ਖੜਕਾਉਣਾ ਪਿਆ। ਬਠਿੰਡੇ ਦੇ ਵਿੱਚ ਵੀ ਇੱਕ ਪੱਤਰਕਾਰ ਨੇ ਕਰੋੜਾਂ ਰੁਪਏ ਦਾ ਘੁਟਾਲਾ ਉਜਾਗਰ ਕੀਤਾ।
ਅਫਸਰਾਂ ਨੇ ਤੇ ਸਰਕਾਰ ਨੇ ਮਿਲ ਕੇ ਉਸ ਪੱਤਰਕਾਰ ਦੇ ਖਿਲਾਫ ਹੀ ਮੁਕੱਦਮਾ ਦਰਜ ਕਰ ਦਿੱਤਾ। ਹਾਲਾਂਕਿ ਬਠਿੰਡਾ ਦੇ ਪੱਤਰਕਾਰਾਂ ਨੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ ਹੋਣਾਂ ਨੂੰ ਮਿਲ ਕੇ ਮੰਗ ਪੱਤਰ ਵੀ ਦਿੱਤਾ ਕਿ ਉਹਦੀ ਨਿਰਪੱਖ ਜਾਂਚ ਕਰਵਾਈ ਜਾਵੇ। ਹੋਣਾ ਤੇ ਇਹ ਚਾਹੀਦਾ ਜਿਹੜੇ ਉਜਾਗਰ ਕਰਦੇ ਨੇ ਘਪਲਾ, ਸਰਕਾਰ ਉਹਨਾਂ ਦਾ ਮਾਨ ਸਨਮਾਨ ਕਰੇ, ਲੇਕਿਨ ਉਲਟਾ ਜਿਹੜੇ ਕਰਪਟ ਲੋਕ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਸਰਕਾਰ ਉਹਨਾਂ ਦਾ ਹੀ ਮਾਨ ਸਨਮਾਨ ਕਰ ਦਿੰਦੀ ਹੈ। ਜਿਵੇਂ ਆ ਇੱਕ ਸੌ ਵੀਹ ਕਰੋੜ ਰੁਪਏ ਦਾ ਘਪਲਾ ਹੋਵੇ ਤੇ ਜਿਹੜੇ ਜ਼ਿੰਮੇਵਾਰ ਅਫਸਰ ਨੇ, ਜਿਹੜੇ ਰਿਪੋਰਟ ਦੇ ਵਿੱਚ ਦਾਗੀ ਪਾਏ ਗਏ ਨੇ, ਦੋਸ਼ੀ ਪਾਏ ਗਏ ਨੇ, ਉਹਨਾਂ ਖਿਲਾਫ ਸਰਕਾਰ ਵੱਲੋਂ ਕੋਈ ਕਾਰਵਾਈ ਹੀ ਨਹੀਂ ਕੀਤੀ ਗਈ। ਤੇ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸੰਬੰਧਿਤ ਮਹਿਕਮੇ ਦੇ ਵੱਡੇ ਵੱਡੇ ਅਫਸਰਾਂ ਅਤੇ ਮੰਤਰੀ ਨੂੰ ਤਲਬ ਕੀਤਾ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab.